ਅੱਜ ਦੇ ਦਿਨ 1995 ਦੇ ਵਿੱਚ ਜਸਵੰਤ ਸਿੰਘ ਖਾਲੜਾ ਜੀ ਨੂੰ ਸ਼ਹੀਦ ਕੀਤਾ ਗਿਆ, ਉੱਥੇ 6 ਸਤੰਬਰ 1901 ਦੇ ਵਿੱਚ ਲਾਹੌਰ ਦੀ ਧਰਤੀ ਤੇ ਗਿਆਨੀ ਦਿੱਤ ਸਿੰਘ ਜੀ ਨੇ ਆਖਰੀ ਸਾਹ ਲਈ, ਕਿਉਂਕਿ ਗਿਆਨੀ ਦਿੱਤ ਸਿੰਘ ਜੀ ਉਹ ਮਹਾਨ ਵਿਦਵਾਨ ਹਨ ਜਿਨ੍ਹਾਂ ਨੇ ਬਹੁਤ ਇਤਿਹਾਸਕ ਪੁਸਤਕਾਂ ਲਿਖੀਆਂ, ਜਿਨ੍ਹਾਂ ਨੇ ਬਹੁਤ ਕੁਝ ਲਿਖ ਕੇ ਸਾਡੀ ਝੋਲੀ ਵਿੱਚ ਪਾਇਆ। ਉਹ ਵੀ ਸਮਾਂ ਸੀ ਜਦੋਂ ਗਿਆਨੀ ਦਿੱਤ ਸਿੰਘ ਜੀ ਨੇ ਜਿਹੜਾ ਸੀ ਉਹ ਵੱਡੇ ਵੱਡੇ ਜਿਹੜੇ ਆਪਣੇ ਆਪ ਨੂੰ ਵਿਦਵਾਨ ਕਹਾਉਣ ਵਾਲੇ ਤੇ ਜਿਨ੍ਹਾਂ ਦਾ ਲੋਹਾ ਦੁਨੀਆ ਮੰਨਦੀ ਸੀ, ਸਵਾਮੀ ਦਇਆਨੰਦ ਵਰਗੇ, ਉਹਨਾਂ ਨੂੰ ਵੀ ਗਿਆਨੀ ਦਿੱਤ ਸਿੰਘ ਜੀ ਨੇ ਆਪਣੇ ਗਿਆਨ ਦੇ ਨਾਲ ਜਿੱਤਿਆ। ਬਕਾਇਦਾ ਉਹਨਾਂ ਦੀਆਂ ਇਹ ਕਿਤਾਬਾਂ ਵੀ ਮਿਲਦੀਆਂ ਨੇ, ਜੋ ਵਿਚਾਰ ਚਰਚਾ ਵਾਹਿਗੁਰੂ ਗਿਆਨੀ ਦਿੱਤ ਸਿੰਘ ਜੀ ਦੀ ਦਇਆਨੰਦ ਨਾਲ ਹੁੰਦੀ ਹੈ। ਸੋ ਇੱਦਾਂ ਦੇ ਜਿਹੜੇ ਮਹਾਨ ਵਿਦਵਾਨ ਹੈ, ਉਹਨਾਂ ਨੂੰ ਅਸੀਂ ਹਮੇਸ਼ਾ ਚੇਤੇ ਰੱਖੀਏ। ਕੌਮ ਨੂੰ ਉਹਨਾਂ ਦੇ ਜਿਹੜੇ ਦਿਹਾੜੇ ਹੈ, ਉਹ ਵੱਡੇ ਪੱਧਰ ਤੇ ਮਨਾਉਣੇ ਚਾਹੀਦੇ ਹੈ, ਤਾਂ ਜੋ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਪਤਾ ਲੱਗੇ ਕਿ ਗਿਆਨੀ ਦਿੱਤ ਸਿੰਘ ਜੀ ਦੀ ਸਿੱਖ ਪੰਥ ਨੂੰ ਕਿੱਡੀ ਵੱਡੀ ਦੇਣ ਹੈ, ਕਿੱਡੇ ਵੱਡੇ ਮਹਾਨ ਵਿਦਵਾਨ ਸਨ, ਕਿੰਨਾ ਕੁਝ ਉਹਨਾਂ ਨੇ ਸਾਡੀ ਝੋਲੀ ਵਿੱਚ ਪਾਇਆ। ਕਈ ਮਹਾਨ ਸੰਸਥਾਵਾਂ ਦੀ ਸ਼ੁਰੂਆਤ ਵੀ ਉਹਨਾਂ ਨੇ ਕੀਤੀ ਤੇ ਜੋ ਸਿੱਖ ਕੌਮ ਦੀ ਝੋਲੀ ਵਿੱਚ ਉਹਨਾਂ ਨੇ ਖਜ਼ਾਨਾ ਪਾਇਆ ਤੇ ਉਹ ਅੱਜ ਸਾਡੇ ਸਾਹਮਣੇ ਹੈ। ਅਜੇ ਮੈਂ ਵੀ ਉਹਨਾਂ ਬਾਰੇ ਬਹੁਤ ਕੁਝ ਪੜ੍ਹਨਾ ਹੈ, ਮੈਂ ਵੀ ਅਜੇ ਉਹਨਾਂ ਬਾਰੇ ਬਹੁਤ ਕੁਝ ਜਾਣਨਾ ਹੈ। ਸੋ ਆਪਾਂ ਸਾਰੇ ਯਤਨ ਕਰੀਏ, ਭਾਵੇਂ ਥੋੜ੍ਹਾ ਵੀ, ਜਿਵੇਂ ਹੁਣ ਅੱਜ ਆਪਾਂ ਜਸਵੰਤ ਸਿੰਘ ਖਾਲੜਾ ਜੀ ਬਾਰੇ ਗੱਲ ਕੀਤੀ ਹੈ, ਗਿਆਨੀ ਦਿੱਤ ਸਿੰਘ ਜੀ ਬਾਰੇ ਗੱਲ ਕੀਤੀ ਹੈ, ਤਾਂ ਜਿਨ੍ਹਾਂ ਨੂੰ ਨਹੀਂ ਪਤਾ ਤਾਂ ਉਹਨਾਂ ਦੇ ਅੰਦਰ ਉਤਸੁਕਤਾ ਪੈਦਾ ਹੋਏਗੀ ਉਹਨਾਂ ਬਾਰੇ ਜਾਣਨ ਦੇ ਲਈ। ਹੋ ਸਕਦਾ ਕਈ ਮੇਰੇ ਵਰਗਿਆਂ ਨੂੰ ਇਹ ਵੀ ਨਾ ਪਤਾ ਹੋਵੇ ਵੀ ਗਿਆਨੀ ਦਿੱਤ ਸਿੰਘ ਜੀ ਕੌਣ ਸਨ, ਜਾਂ ਉਹਨਾਂ ਦੀ ਕੀ ਦੇਣ ਹੈ, ਜਾਂ ਉਹਨਾਂ ਨੇ ਕੀ ਕੁਝ ਸਾਡੀ ਝੋਲੀ ਵਿੱਚ ਪਾਇਆ। ਸੋ ਜਦੋਂ ਅਸੀਂ ਉਹਨਾਂ ਨੂੰ ਚੇਤੇ ਕਰਾਂਗੇ, ਕਿਤੇ ਨਾ ਕਿਤੇ ਉਹਨਾਂ ਬਾਰੇ ਜਾਣਨ ਦੀ ਜਿਹੜੀ ਇੱਛਾ ਹੈ, ਉਹ ਸਾਡੇ ਅੰਦਰ ਪੈਦਾ ਹੋਏਗੀ। ਆਓ ਉਹਨਾਂ ਦੀਆਂ ਜਿਹੜੀਆਂ ਲਿਖਤਾਂ ਨੇ, ਉਹਨਾਂ ਨੂੰ ਆਪਾਂ ਜ਼ਰੂਰ ਪੜ੍ਹੀਏ। ਆਓ ਜੀ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਆਪ ਸੰਗਤਾਂ ਨਾਲ ਗੁਰਮਤਿ ਵਿਚਾਰਾਂ ਦੀ ਸਾਂਝ ਪਾਉਂਦਿਆਂ ਬੜੀਆਂ ਹੀ ਭੁੱਲਾਂ ਗਲਤੀਆਂ ਹੋ ਜਾਂਦੀਆਂ ਨੇ, ਕਿਉਂਕਿ ਪਿਛਲੇ ਦੋ ਕੁ ਦਿਨਾਂ ਤੋਂ ਸਿਹਤ ਜਿਹੜੀ ਹੈ ਉਹ ਠੀਕ ਨਹੀਂ ਸੀ। ਮੇਰਾ ਸੁਭਾਅ ਹੈ ਮੈਂ ਦੱਸ ਦਿੰਦਾ ਸੰਗਤ ਦੇ ਵਿੱਚ, ਹੁਣ ਇਹ ਨਹੀਂ ਵੀ ਮੈਂ ਕੋਈ ਬਹੁਤਾ ਬਿਮਾਰ ਹਾਂ, ਕਿਉਂਕਿ ਫਿਰ ਕਿਤੇ ਨਾ ਕਿਤੇ ਜਦੋਂ ਸਿਹਤ ਠੀਕ ਨਾ ਹੋਵੇ ਤਾਂ ਫਿਰ ਵਿਸ਼ੇ ਤੇ ਪਕੜ ਨਹੀਂ ਰਹਿੰਦੀ ਤੇ ਬੋਲਣ ਵਿੱਚ ਦਿੱਕਤ ਆਉਂਦੀ ਹੈ। ਥੋੜ੍ਹੀ ਜਿਹੀ ਅੱਜ ਸਾਊਂਡ ਦੀ ਆਵਾਜ਼ ਵੀ ਜ਼ਿਆਦਾ ਆਉਂਦੀ ਰਹੀ। ਸੋ ਫਿਰ ਵੀ ਸਤਿਗੁਰੂ ਜੀ ਨੇ ਆਪ ਹੀ ਕਿਰਪਾ ਕਰਕੇ ਇਹ ਵਿਚਾਰ ਜਿਹੜੀ ਸਾਡੇ ਤੋਂ ਕਰਾਈ ਹੈ। ਆਓ ਆਪ ਜੀ ਅਗਲੇ ਸਮੇਂ ਲਈ ਅਤੀ ਸਤਿਕਾਰਯੋਗ ਗਿਆਨੀ ਜੀ ਭਾਈ ਸਾਹਿਬ ਉਹਨਾਂ ਦੇ ਜਥੇ ਪਾਸੋਂ ਸਤਿਗੁਰਾਂ ਦੀ ਇਲਾਹੀ ਬਾਣੀ ਦੇ, ਅੰਮ੍ਰਿਤਮਈ ਬਾਣੀ ਦੇ ਕੀਰਤਨ ਸਰਵਣ ਕਰੋ ਜੀ। ਗੱਜ ਵੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।